ਪਏ ਹਾਂ। ਅਮਨ ਨਾਮ ਹੈਗਾ ਇਹਦਾ, ਇਹਦੇ ਫਾਦਰ ਨੇਮ ਹੈਗਾ ਪ੍ਰੀਤਮ, ਗਾਂਧੀ ਨਗਰ ਦਾ ਰਹਿਣ ਵਾਲਾ ਹੈਗਾ, ਜਿਹਦੀ ਮੌਤ ਹੋ ਗਈ ਹੈ। ਪਰ ਸਾਨੂੰ ਇਸ ਬਾਰੇ ਕੋਈ ਹਜੇ ਇੰਟੀਮੇਸ਼ਨ ਆਈ ਨਹੀਂ ਹੈ ਇਹਦੀ ਕਿਸ ਕਾਰਨ ਕਰਕੇ ਮੌਤ ਹੋਈ ਹੈ। ਨਸ਼ੇ ਦੀ ਓਵਰਡੋਜ਼ ਨਾਲ ਹੋ ਗਈ ਹੈ, ਨਸ਼ਾ ਨਾ ਮਿਲਣ ਕਰਕੇ ਹੋ ਗਈ ਹੈ, ਇਹਦਾ ਮੌਤ ਦਾ ਕਾਰਨ ਸਾਨੂੰ ਨਹੀਂ ਪਤਾ।
ਪਰਿਵਾਰ ਨੇ ਕੋਈ ਸੰਪਰਕ ਨਹੀਂ ਕੀਤਾ?
ਨਹੀਂ ਜੀ, ਸਾਨੂੰ ਪਿਆ ਪਰਿਵਾਰ ਨੇ ਵੀ ਕੋਈ ਇੰਟੀਮੇਸ਼ਨ ਨਹੀਂ ਦਿੱਤੀ, ਨਾ ਹੀ ਕਿਸੇ ਨੇ ਆ ਕੇ ਸਾਨੂੰ ਇੱਥੇ ਬਿਆਨ ਦਿੱਤੇ ਹੈ, ਨਾ ਕੋਈ ਦਰਖਾਸਤ ਦਿੱਤੀ ਹੈ ਇਸ ਬਾਰੇ।
ਮੈਡਮ, ਆਉਣ ਵਾਲੇ ਸਮੇਂ ਨੂੰ ਲੈ ਕੇ ਜਿਵੇਂ ਡੇਲੀ ਮੌਤਾਂ ਹੋ ਰਹੀਆਂ, ਕੀ ਕੋਈ ਉਪਰਾਲੇ ਕੀਤੇ ਗਏ ਨੇ ਤੁਹਾਡੇ ਵੱਲੋਂ ਕੋਰਟ?
ਸਾਡੇ ਵੱਲੋਂ ਲਗਾਤਾਰ ਕੈਸ ਆਪਰੇਸ਼ਨ ਕੀਤੇ ਜਾ ਰਹੇ ਹੈ, ਰੇਡਾਂ ਕੀਤੀਆਂ ਜਾ ਰਹੀਆਂ ਇਹਨਾਂ ਤੇ ਲਗਾਤਾਰ। ਅਸੀਂ ਐਨਡੀ ਦੇ ਸਾਡੇ ਵੱਲੋਂ ਪਰਚੇ ਹੋ ਰਹੇ ਆ ਜੀ। ਜਿੰਨਾ ਅਸੀਂ ਕੋਸ਼ਿਸ਼ ਕਰ ਸਕਦੇ ਹਾਂ, ਆਪਦੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ।
ਚੜ੍ਹਦੀ ਉਮਰ ਦੇ ਵਿੱਚ, ਕਿੰਨੀ ਸਾਲ ਦੀ ਉਮਰ ਹੈ?
ਚੌਵੀ ਸਾਲ ਜੀ।
ਚੌਵੀ ਸਾਲ ਦੀ ਉਮਰ ਹੈ। ਭਰ ਜਵਾਨੀ ਦੇ ਵਿੱਚ ਛੇਵਾਂ ਪੁੱਤਰ ਚਲਾ ਗਿਆ ਮਾਂ ਦਾ ਤੁਹਾਡੇ ਸਾਹਮਣੇ। ਗਰੀਬ ਮਾਂ ਨੇ, ਘਰ ਵਾਲਾ ਪਹਿਲਾਂ ਤੁਰ ਗਿਆ ਸੀ। ਹਾਂਜੀ।
ਹਾਂਜੀ।
ਖਰੇ ਕਿਹੜੇ ਹਿਸਾਬ ਨਾਲ ਮਿਹਨਤ ਮਜ਼ਦੂਰੀਆਂ ਕਰਕੇ, ਇਹ ਛੋਟਾ ਹੈ ਉਦੋਂ, ਛੋਟਾ ਹੈ ਨਾ?
ਹਾਂਜੀ।
ਇਹ ਛੋਟਾ ਹੈ, ਕਿਹੜੇ ਹਿਸਾਬ ਨਾਲ ਪੁੱਤਰ ਪਾਲਿਆ ਤੇ ਚਿੱਟੇ ਨੇ ਜਿਹੜਾ ਮਾਂ ਦਾ ਪੁੱਤਰ ਖੋਹ ਲਿਆ। ਅਸੀਂ ਰੋਜ਼ ਕੌਕਦੇ ਆ। ਆ ਸਾਡੇ ਸਾਰੇ ਵੀਰਾਂ ਨੂੰ ਵੀ ਬੇਨਤੀ ਕਰਾਂਗਾ, ਭਰਾਓ, ਵੀਰੋ, ਮਤਾਓ, ਸਾਥ ਦਿਓ। ਇਹ ਅੱਗ ਅਗਾਂਹ ਹੋਰ ਵਧੇਗੀ, ਜਿਹੜੇ ਹਿਸਾਬ ਨਾਲ ਚੱਲੀ ਗਲੀ ਨਾ, ਇਹ ਅੱਗ ਹੋਰ ਵਧੇਗੀ, ਹੋਰ ਘਰਾਂ 'ਚ ਵੀ ਜਾਏਗੀ। ਇਹ ਅੱਜ ਮਾਂ ਦਾ ਗਿਆ, ਅਗਾਂਹ ਹੋਰ ਵੀ ਤੁਰਨਗੇ। ਅਸੀਂ ਤਾਂ ਉਮੀਦ ਕਰਦੇ ਹਾਂ ਵੀ ਨਾ ਵਧੇ, ਪਰ ਜਿਹੜੇ ਹਿਸਾਬ ਨਾਲ ਚੱਲ ਪਈ ਏ, ਇਹ ਵਧੇਗੀ। ਸਾਡੀ ਇੱਕੋ ਹੀ ਬੇਨਤੀ ਏ, ਡੀਐਸਪੀ ਸਾਹਿਬ ਦਾ ਫੇਲੀਅਰ ਹੈ, ਵੱਡਾ ਫੇਲੀਅਰ ਹੈ, ਪੰਜਾਬ ਪੁਲਿਸ ਦਾ ਵੱਡਾ ਫੇਲੀਅਰ ਹੈ, ਜਿਨ੍ਹਾਂ ਨੇ ਰੋਕਣ ਦੇ ਵਿੱਚ ਨਾਕਾਮਯਾਬ ਰਹੇ ਨੇ। ਔਰ ਉਸ ਤੋਂ ਵੱਡੇ ਗੁਨਾਹਗਾਰ ਨੇ ਵੇਚਣ ਵਾਲੇ, ਉਹ ਵੀ ਸਾਡੇ ਭਰਾ ਹੀ ਨੇ ਯਾਰ। ਬੜੀ ਬਾਜ ਆ ਜਾਓ ਵੀਰੋ। ਆ ਮਾਂ ਦਾ ਕੀ ਕਸੂਰ ਹੈ? ਇਹਦਾ ਪੁੱਤਰ ਤੁਸੀਂ ਖੋਹ ਲਿਆ ਚੜ੍ਹਦੀ ਉਮਰ ਦੇ। ਆ ਮਾਂ ਨੂੰ ਪਿਛਲੇ ਪਾਰੇ ਉਮੀਦ ਸੀ ਬਈ ਮੈਨੂੰ ਕਮਾ ਕੇ ਖਾਏ ਖਵਾਏਗਾ, ਤੇ ਅੱਜ ਉਹਦਾ ਪੁੱਤਰ ਤੁਰ ਗਿਆ, ਦੁਨੀਆ 'ਚ ਹੀ ਤੁਰ ਗਿਆ।
ਮੈਂ ਕਿਹਾ ਮੇਰਾ
ਵਾਸਤਾ ਰੱਬ ਦਾ ਜੇ, ਬਾਜ ਆ ਜਾਓ। ਔਰ ਰਾਜਨੀਤੀ ਕਰਨ ਵਾਲੇ ਵੀਰਾਂ ਨੂੰ ਬੇਨਤੀ ਵੀ ਰਾਜਨੀਤੀ ਨਾ ਕਰੋ, ਨਾ ਕਰੋ, ਨਾ ਕਰੋ। ਅਫਸਰਾਂ ਦੇ ਹੱਥ ਠੋਕੇ ਨਾ ਬਣੋ। ਸਾਨੂੰ ਕੋਈ ਰਾਜਨੀਤੀ ਦਾ ਸ਼ੌਂਕ ਨਹੀਂ ਹੈ। ਜਿਹੜੇ ਕੱਲ ਕਹਿੰਦੇ ਸੀ ਸੱਤਰ ਤੋਂ ਅੱਸੀ ਪਰਸੈਂਟ ਖਤਮ ਹੋ ਗਿਆ, ਅੱਜ ਆ ਵੇਖੋ, ਆ ਮਾਂ ਦਾ ਮੁੰਡਾ ਕਿੰਨੇ ਖਾਦਾ। ਆ ਮਾਂ ਦੱਸੇਗੀ ਹੁਣ। ਮਾਤਾ ਜੀ, ਲਓ ਜੀ।
ਹਾਏ, ਮੇਰੇ ਪੁੱਤਰ ਨੇ ਚਿੱਟੇ ਨੇ ਖਾ ਲਿਆ। ਵੀਰੋ, ਬੰਦ ਕਰਾ ਦੋ ਇਹਨੂੰ। ਅੱਜ ਮੈਂ ਰੋਈ ਜਾਂਦੀ ਆ, ਕੱਲ ਨੂੰ ਕੋਈ ਹੋਰ ਮਾਂ ਰੋਵੇਗੀ। ਹਾਏ, ਮੇਰਾ ਬੱਚਾ ਬੜਾ, ਮੈਂ ਬਹੁਤ ਇਲਾਜ ਕਰਾਇਆ ਪਰ ਨਹੀਂ। ਕਦੀ ਇੱਥੋਂ ਜੰਮੂ ਬਸਤੀ ਚ ਲਿਆਂਦਾ ਸੀ, ਕਦੀ ਇੱਥੋਂ ਧੱਕਾ ਬਸਤੀ ਚ ਲਿਆਂਦਾ ਸੀ। ਥਾਂ ਥਾਂ ਤੇ ਬਣੇ ਹੋਏ ਨੇ ਅੱਡੇ, ਕੋਈ ਬੁੜੀਆਂ ਵੇਚੀ ਜਾਂਦੀਆਂ ਨੇ, ਕੋਈ ਬੰਦੇ ਵੇਚੀ ਜਾਂਦੇ ਨੇ। ਅਸੀਂ ਹੁਣ ਤੁਹਾਨੂੰ ਕਿੰਦਾ ਕਿੰਦਾ ਨਾਂ ਦੱਸਾਂਗੇ?
ਭਰਾਓ, ਮੇਰਾ ਇੱਕੋ ਬੱਚਾ ਸੀ, ਮੈਨੂੰ ਇਹਦੀ ਮਿਹਨਤ ਸੀ, ਵੱਡਾ ਸੀ, ਮੇਰਾ ਸਾਰਾ ਬਣੇਗਾ।
ਮਾਤਾ, ਕਿੰਨੀ ਉਮਰ ਸੀ?
ਚੌਵੀ।
ਕੀ ਨਾਮ ਸੀ ਬੇਟੇ ਦਾ?
ਅਮਨ।
ਸ਼ਾਦੀशुदा ਸੀ?
ਹਾਂਜੀ, ਨਹੀਂ, ਕੁਵਾਰਾ ਸੀ।
ਇਹਦੇ ਪਿਤਾ ਦੀ ਵੀ ਮੌਤ ਹੋ ਚੁੱਕੀ ਹੈ?
ਹਾਂਜੀ ਹਾਂਜੀ, ਛੋਟੇ ਛੋਟੇ ਬੱਚੇ ਹੈਗੇ ਸੀ, ਪਹਿਲਾਂ ਹੀ ਮੁੱਕ ਗਿਆ ਸੀ।
ਇਹ ਕਾਰਨ, ਮੌਤ ਦਾ ਕਾਰਨ ਕੀ ਬਣਿਆ?
ਚਿੱਟੇ ਨਾਲ, ਚਿੱਟੇ ਦੇ ਟੀਕੇ ਲਾਉਂਦਾ ਸੀ, ਚਿੱਟੇ ਦੇ ਟੀਕੇ ਲਾਉਂਦਾ ਸੀ।
ਤੇ ਕਿੰਨੇ ਚਿਰ ਤੋਂ ਲਾ ਰਿਹਾ ਸੀਗਾ?
ਇਹਨੂੰ ਹੋ ਗਏ ਨੇ ਦਸ ਕੁ ਸਾਲ ਲਾਉਂਦੇ ਨੂੰ।
ਚਿੱਟੇ ਨੇ ਖੋਹ ਲਿਆ। ਮੈਂ ਇਹੋ ਕਹਿਣਾ ਚਾਹਨਾ ਕਿ ਜ- ਜਿਹੜੇ ਵੀ ਇਹ ਚਿੱਟਾ ਚੁੱਟਾ ਵੇਚਦੇ ਨਾ, ਇਹਨਾਂ ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ। ਅੱਜ ਮੇਰਾ ਵੀਰ ਜਿਵੇਂ ਵੀ ਚਲਾ ਗਿਆ ਨਾ, ਤੇ ਮੈਂ ਮੈਨੂੰ ਕੱਲਾ ਛੱਡ ਕੇ, ਤੇ ਮੈਂ ਬੜਾ ਦੁੱਖ ਦਾ ਭਾਗੀ ਹਾਂ ਇਸ- ਇਸ ਟਾਈਮ।
ਕਿੰਨੀ ਉਮਰ ਕਿੰਨੀ ਸੀ? ਕਿੰਨੀ ਉਮਰ ਸੀ ਤੁਹਾਡੇ ਭਰਾ ਦੀ?
ਮੇਰੇ ਵੀਰ ਦੀ ਉਮਰ ਸੀਗੀ ਚੌਵੀ ਸਾਲ।
ਵਿਆਹਿਆ ਸੀ ਕਿ ਕੁਵਾਰਾ ਸੀ?
ਕੁਵਾਰਾ ਸੀ।
ਕੁਵਾਰਾ ਸੀਗਾ।
ਦੋਵੇਂ ਭਰਾ ਹੋ ਤੁਸੀਂ?
ਹਾਂਜੀ।
ਤੇ ਕੋਈ ਪਤਾ ਕਿੱਥੋਂ ਨਸ਼ਾ ਲਿਆਉਂਦਾ ਸੀਗਾ?
ਨਸ਼ਾ ਜੀ ਜਿੱਥੇ ਮਰਜ਼ੀ ਚਲੇ ਜਾਓ ਜੀ, ਹਰੇਕ ਬਸਤੀ 'ਚ ਚਿੱਟਾ ਸ਼ਰੇਆਮ ਵਿਕਦਾ ਹੈ ਜੀ।
ਹੂੰ। ਕੋਈ ਕਿਸੇ ਦੇ ਨਾਂ ਦਾ ਪਤਾ ਹੋਵੇ ਜਿੱਥੋਂ ਤੁਹਾਡਾ ਭਰਾ ਲੈ ਕੇ ਆਉਂਦਾ ਸੀ?
ਜੰਮੂ ਬਸਤੀ ਚਲੇ ਜਾਓ ਜੀ, ਭਾਵੇਂ ਕਮਰੇ ਵਾਲੇ ਚਲੇ ਜਾਓ ਜੀ, ਭਾਵੇਂ ਟਵਾਣਿਆ ਚਲੇ ਜਾਓ, ਭਾਵੇਂ ਬੱਲੂ ਵਾਲੇ ਚਲੇ ਜਾਓ, ਭਾਵੇਂ ਚੰਡੀਗੜ੍ਹ ਬਸਤੀ ਚਲੇ ਜਾਓ, ਇਹ ਸਾਰੀਆਂ ਬਸਤੀਆਂ 'ਚ ਇਹੀ ਥੋੜ ਹਾਂਜੀ, ਇਹ ਸਾਰਾ ਜਲਾਲਾਬਾਦ ਹੀ ਚਿੱਟਾ ਵੇਚਦਾ ਜੀ।
ਹੂੰ। ਸਾਰੇ ਜਲਾਲਾਬਾਦ ਜੀ? ਹਾਂ। ਕੀ ਮੰਗ ਕੀ ਕਰਦੇ ਹੋ, ਜਿਵੇਂ ਅੱਜ ਤੁਹਾਡੇ ਭਰਾ ਦੀ ਡੈਥ ਹੋਈ ਹੈ, ਕਈ ਹੋਰ ਵੀ ਲਾਉਂਦੇ ਨੇ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਕੱਲ ਨੂੰ ਕਿਸੇ ਦੇ ਘਰੇ ਐਵੇਂ ਸੱਥਰ ਨਾ ਵਿਛੀਵੇ, ਜਿਵੇਂ ਅੱਜ ਸਾਡੇ ਘਰੇ ਵਿਛਾਤਾ ਹੈ।
ਹੂੰ ਕੋਈ।